ਇਹ ਡੈਡੀ ਤੋਂ ਬਿਨਾਂ ਨਹੀਂ ਰਹਿੰਦੇ ਹੁੰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
Back to my vlog.
ਦੁਪਹਿਰ ਦਾ ਟਾਈਮ ਨਹੀਂ, ਸ਼ਾਮ ਦਾ ਟਾਈਮ 4:45 ਵਜੇ ਦਾ। ਅਸੀਂ ਗਏ ਸੀ ਮਾਰਕੀਟ,
ਬੱਚਿਆਂ ਵਾਸਤੇ ਕੁਝ ਲੈ ਕੇ ਆਏ ਸੀ।
ਅਸੀਂ ਗਏ ਸੀ ਮਾਰਕੀਟ 'ਤੇ। ਅਸੀਂ ਤੁਹਾਨੂੰ ਕਰਾਵਾਂਗੇ ਗੁਰੂ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਦਰਸ਼ਨ। ਮਾਰਕੀਟ 'ਚ ਸਾਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਹੋਏ ਸੀ ਤੇ ਅਸੀਂ ਚਾਹਾਂਗੇ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ। ਤੇ ਅੱਜ ਮੇਰੇ ਪੁੱਤ ਬੱਚਿਆਂ ਨੇ ਆਪਦੇ ਅਸਤਰ ਸ਼ਸਤਰ ਚੁੱਕ ਲਏ ਨੇ, ਬੈਗ।
ਅਸ਼ਤਰ
ਉਹ ਧੀ ਰਾਣੀ ਬੈਠੀ, ਉਹਨੇ ਬੈਗ ਟੰਗਿਆ ਹੋਇਆ। ਇੱਧਰ ਮੇਰਾ ਪੁੱਤਰ ਜੀ ਕਰਤਾ ਕੰਮ ਚਾਹ ਦਾ।
ਹਾਂ ਵੀਰੂ ਟਿਕਦਾ ਹੀ ਨਹੀਂ ਯਾਰ ਫੋਨ।
ਹਾਏ, ਦਿਸਦਾ ਹੀ ਨਹੀਂ ਇਹਨਾਂ ਨੂੰ।
ਦੇਖ ਜਾ ਵੀਰ।
ਸਾਰੀ ਭੈਣ ਸ਼ਰਟ ਦੇ।
ਟਿਊਸ਼ਨ ਚੱਲੇ ਨੇ ਤੇ ਕੋਈ ਕੰਮ ਕਰਕੇ ਘਰੇ ਜਾਣਗੇ, ਕੋਈ ਕਰਾ ਨਾਮ।
ਰੈਮੋ, ਤੁਸੀਂ ਪੀਣੀ ਕਿ ਨਹੀਂ ਚਾਹ?
ਗੰਦੇ ਬੱਚੇ ਬਈ, ਬੜੇ ਠੰਡ ਸੀਗੀ।
ਹਾਂ, ਭਾਵੇਂ ਘੱਟ ਨਹੀਂ ਪੀਣੀ।
ਲੈ ਫੜ ਇਹਨੂੰ।
ਹੁਣ ਆਂਦੇ ਸਾਰੇ ਅਸੀਂ ਹੀਟਰ ਚਲਾ ਕੇ ਹੀਟਰ ਦੇ ਅੱਗੇ ਬਹਿ ਗਏ ਆ ਠੰਡ 'ਚ। ਪੀਓ ਪੀਓ ਜਲਦੀ। ਪੁੱਤ, ਤੁਹਾਡਾ ਟਾਈਮ ਕੀ ਹੈ?
ਆ ਵੀਰ,
4:30 ਵਜੇ ਤੇ ਤੁਹਾਡਾ ਟਿਊਸ਼ਨ ਹੈ ਤੇ 4:45 ਹੋ ਗਏ।
ਲੈ ਫੜ ਵੀਰ ਚਾਹ।
ਬਸ ਹੁਣ ਚਾਹ ਹੀ ਬੜੀ ਗਰਮ ਲੱਗਣੀ ਹੈ ਇਹਨਾਂ ਨੂੰ।
ਰੁਕ ਜਾ ਪਾਪਾ।
5 ਵੱਜ ਜਾਣਗੇ ਨਾ।
ਸਸਤਾ ਲਗਾ ਦੀਦੀ, ਸਸਤਾ ਲਗਾ।
ਕਿੱਡੇ ਚਲਾਕ ਹੈ। ਤੇ ਸਰਦਾਰ ਜੀ ਨੇ ਚਾਹ ਠੰਡੀ ਕਰ ਕਰਕੇ ਫੂਕਾਂ ਮਾਰ ਮਾਰ ਕੇ ਦੇ ਰਹੇ ਨੇ ਨਿੱਕੀ ਜੀ। ਤੇ ਬਈ ਅਸੀਂ ਖਾ ਰਹੇ ਹਾਂ ਚਾਹ ਨਾਲ ਪੰਜੀਰੀ।
ਲੈ ਵੀਰ, ਫੜ ਯਾਰ।
2 ਮਿੰਟ।
ਆ ਮੇਰੇ ਯਾਰ ਨੇ ਪੰਜੀਰੀ ਗੇਰ।
ਯਾਰ ਬੜਾ ਗੰਦੇ ਕੰਮ ਕਰਦੇ ਪੀਓ ਛੇਤੀ, ਦਫਾ ਹੋ।
ਉਹ ਚਲੇ ਜਾਓ ਬਈ, ਚਲੇ ਜਾਓ, ਛੇਤੀ ਚਲੇ ਜਾਓ ਤੁਸੀਂ। ਅਸੀਂ ਸੁੱਖ ਦੀ ਜ਼ਿੰਦਗੀ ਜੀਵਾਂਗੇ ਕੋਈ 2 ਘੰਟੇ।
ਚੱਲ
ਹੁਣ ਮੈਂ ਆਪੇ ਚੁੱਕ ਲੂੰਗੀ, ਰਹਿਣ ਦਿਓ ਤੁਸੀਂ। ਕੀ ਬਣਾਤਾ ਮੇਰੇ ਸ਼ੂ?
ਲੋ
ਨਹੀਂ ਯਾਰ, ਥੱਲੇ ਨਹੀਂ ਗੇਰਨਾ, ਮੈਂ ਆਪੇ ਸਾਫ਼ ਕਰ ਲੂੰਗੀ, ਤੁਸੀਂ ਨਾ ਖੇਚਲ ਕਰੋ। ਆਈ ਨਾ ਮੈਂ ਨਾ ਜਾਓ ਤੁਸੀਂ, ਨਿਕਲ ਜਾਓ, ਜਲਦੀ ਜਾਓ ਜਲਦੀ।
ਨਹੀਂ, ਨਹੀਂ ਨਿਕਲेंगे,
ਹੁਣ ਆਪਾਂ ਵੀ ਚਾਹ ਪੀ ਲਈਏ। ਚਾਹ ਮੇਰੀ ਥੱਲੇ ਪਈ, ਉਹ ਵੀ ਨਾ ਡੇਗਦੀ ਭੈਣ।
नहीं निकलेंगे हम।
ਉਹ ਤਾਂ ਗਰਮ ਨਹੀਂ ਹੈ, ਸਭ ਡਰਾਮੇ ਆ।
ਸੱਚੀ ਮੰਮਾ, ਗਰਮ ਬੜੀ, ਪੀ ਕੇ ਦੇ। ਆ ਵੇਖੋ ਧੂਆਂ।
ਦਿਖਾ।
ਮੈਂ ਵੀ ਮੰਮੀ, ਮੈਂ ਵੀ
ਸਰਦਾਰ ਜੀ, ਸੱਚੀ ਗਰਮ ਹੈ ਚਾਹ।
ਮੈਂ ਵੀ ਡੈਡੀ ਨੇ ਜ਼ਿਆਦਾ ਇਹਨੂੰ ਠੰਡੀ ਕਰ ਦਿੱਤੀ, ਮੈਨੂੰ ਨਹੀਂ ਕਰਦੀ।
ਕੀ ਹੋਇਆ? ਐਨੀ ਗਰਮ ਤਾਂ ਹੈ ਨਹੀਂ ਪੁੱਤ ਚਾਹ।
ਸੱਚੀ ਗਰਮ ਹੈ ਯਾਰ, ਮੇਰੇ ਪੀਣ ਲਾਇਕ ਹੈ, ਇਹਨਾਂ ਦੇ ਪੀਣ ਵਾਲੀ ਚਾਹ ਨਹੀਂ ਹੈ।
ਉਹ ਨਹੀਂ ਯਾਰ,
ਵੇਖ,
ਆ ਵੀਰ ਤਾਂ ਪੀ ਗਿਆ।
ਉਹਨੂੰ ਤਾਂ ਐਵੇਂ ਜ਼ਿਆਦਾ ਤਾਂ ਐਵੇਂ ਕਰਕੇ ਦਿੱਤਾ।
ਵੀਰ ਨੂੰ ਜ਼ਿਆਦਾ ਠੰਡੀ ਕਰਤੀ, ਉਹਦੀ ਨਹੀਂ ਹੋਈ।
ਉਹਨੂੰ ਮੈਂ ਤਾਂ ਦੇਣਾ ਵੀ ਗਰਮ ਵੀ ਵੱਡੀ ਸਾਰੀ ਆ, ਉਸ ਠੰਡੀ ਦਾ ਫਾਇਦਾ ਕੀ?
ਚਾਹ ਵਾਲਾ ਟਿਊਸ਼ਨ ਚੱਲ ਰਿਹਾ ਇੱਥੇ ਤੇ।
ਠੰਡੀ ਦਾ ਫਾਇਦਾ ਕੀ?
ਚਲੋ ਵੀ ਮੈਂ ਵੀ ਚਾਹ ਪੀ ਲਾਂ, ਮੇਰੀ ਤੇ ਇਸ ਨੂੰ ਠੰਡੀ ਹੋ ਜਾਏਗੀ, ਫਿਰ ਫਾਇਦਾ ਕੀ ਪੰਜੀਰੀ ਨਾਲ ਚਾਹ ਪੀਣ ਦਾ। ਖਾ ਲਓ।
ਨਿੱਕੀ ਧੀ ਨੇ ਖਾਧੀ ਸ਼ਰਟ ਕਰੋ, ਸ਼ਰਟ ਕਰੋ ਯਾਰ।
ਆ ਲਓ, ਮੇਰੀ ਜਰਸੀ ਨਾਲ ਮੂੰਹ ਸਾਫ਼। ਲਓ, ਤੁਸੀਂ ਖਾ ਲਓ, ਖਾ ਕੇ ਜਾਓ।
ਸਾਰੀ ਖਾ ਲਓ।
ਹਾਂ, ਖਾ ਲਓ ਤੁਸੀਂ, ਮੇਰੀ ਬੇਟੀ ਖਾ ਲੈਂਦੀ ਆ।
ਤੇਰੀ ਵਾ ਆ ਆਈ।
ਬੜੇ ਨਖਰੇ ਇਹਨਾਂ ਦੀ, ਚੀਜ਼ਾਂ ਲੰਘਦੀਆਂ ਹੀ ਨਹੀਂ ਇਹੋ ਜਿਹੀਆਂ।
ਦੀਦੀ।
ਚਲੋ।
ਸਿੰਘ।
ਬਈ ਲਾਈਟ ਚਲੀ ਗਈ ਹੈ ਸਾਡੇ ਤੇ, ਬੜਾ ਦੁਖੀ ਕੀਤਾ ਹੋਇਆ ਹੈ ਲਾਈਟ ਨੇ। ਇੱਕ ਮੇਰੇ ਨਿਆਣੇ ਘਰੇ ਨਹੀਂ, ਅੱਜ ਟਿਊਸ਼ਨ ਗਏ ਹੈ। ਰੱਬ ਦੀ ਮਿਹਰ ਨਾਲ ਕਿਤੇ ਅੱਜ ਦਿਨ ਚੜ੍ਹਿਆ ਹੈ ਤੇ ਸ਼ਾਮ ਵੀ ਹੋ ਗਈ ਹੈ ਤੇ ਬੱਚੇ ਪੜ੍ਹਨ ਗਏ ਨੇ ਅੱਜ ਟਿਊਸ਼ਨ। ਜਦੋਂ ਦੀ ਛੁੱਟੀਆਂ ਹੋਈਆਂ ਨਾ, ਉਦੋਂ ਦੇ ਬੱਚੇ ਟਿਊਸ਼ਨ ਨਹੀਂ ਗਏ, ਅੱਜ ਗਏ ਨੇ। ਨਾਲੇ ਇੱਕ ਖੁਸ਼ਖਬਰੀ ਬੱਚਿਆਂ ਨੂੰ ਹੋਰ ਮਿਲ ਗਈ ਹੈ। ਅਸੀਂ ਗਏ ਹੋਏ ਸੀ ਮਾਰਕੀਟ ਤੇ ਆਏ ਹੈ ਤੇ ਏਕਮ ਮੈਡਮ, ਮੇਰੀ ਵੱਡੀ ਧੀ, ਕਵੇ ਮੈਨੂੰ, "ਮੰਮਾ, ਇੱਕ ਗੁੱਡ ਨਿਊਜ਼ ਕਿ ਸਾਨੂੰ 8 ਤਰੀਕ ਤੱਕ ਛੁੱਟੀਆਂ ਵੱਧ ਗਈਆਂ।" ਪੁੱਤ, ਗੁੱਡ ਨਿਊਜ਼ ਤੇ ਤੁਹਾਡੇ ਵਾਸਤੇ ਹੈ, ਸਾਡੇ ਲਈ ਤੇ ਟੈਨਸ਼ਨ ਹੀ ਹੈ ਕਿ ਛੁੱਟੀਆਂ ਤੁਹਾਨੂੰ ਵੱਧ ਗਈਆਂ, ਹੈ ਨਾ ਬਈ? 8 ਤਰੀਕ ਤੱਕ ਹੁਣ ਬੱਚੇ, ਸੌਰੀ, 7 ਤਰੀਕ ਤੱਕ ਬੱਚੇ ਘਰੇ ਨੇ, 8 ਤਰੀਕ ਨੂੰ ਬੱਚੇ ਸਕੂਲ ਜਾਣਗੇ। ਤੇ ਬਈ ਇਸ ਟਾਈਮ ਆਪਾਂ ਘਰੇ ਇਕੱਲੇ, ਨਾ ਇੱਧਰ ਕੋਈ ਨਾ ਇੱਧਰ ਕੋਈ, ਸ਼ਾਂਤੀ ਐਡੀ ਹੋਈ ਪਈ ਹੈ। ਬੱਚੇ ਤਿੰਨੇ ਟਿਊਸ਼ਨ ਚਲੇ ਗਏ ਨੇ ਤੇ ਸਾਡਾ ਸਿਲੰਡਰ ਜਿਹੜਾ ਉਹ ਜਵਾਬ ਦੇ ਗਿਆ। ਸਬਜ਼ੀ ਹੁਣੇ ਬਣੀ ਨਹੀਂ, ਸੋਚਿਆ ਸੀ ਸ਼ਾਹੀ ਮਟਰ ਪਨੀਰ ਬਣਾਵਾਂਗੇ, ਸਿਲੰਡਰ ਨੇ ਜਵਾਬ ਦੇ ਦਿੱਤਾ ਤੇ ਹੁਣ ਕੀ ਬਣਾਉਣਾ? ਸਰਦਾਰ ਜੀ ਗਏ ਨੇ ਇਸ ਵੇਲੇ ਸਿਲੰਡਰ ਲੈਣ। ਤੇ ਸ਼ਾਮ ਦੇ ਵੱਜ ਰਹੇ ਨੇ 6, ਸ਼ਾਮ ਦੇ 6 ਵਜੇ ਦਾ ਟਾਈਮ ਹੋ ਰਿਹਾ। ਮੈਂ ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਵੀ ਸਾਡੇ ਨਾ, ਗੱਲ ਮੈਂ ਇਹ ਕਵਾਂ, ਤੁਹਾਡੇ ਵੀ ਹੋਣਗੇ, ਸਾਡੇ ਇਕੱਲੇ ਕਿਉਂ, ਸਾਰਿਆਂ ਦੇ ਹੋਣਗੇ ਕੋਈ ਨਾ ਕੋਈ ਉਹੋ ਜਿਹੇ ਜਾਣ ਪਹਿਚਾਣ ਵਾਲੇ ਜਿਨ੍ਹਾਂ ਨੂੰ ਸਾਡੀ ਜਾਂ ਤੁਹਾਡੀਆਂ, ਠੀਕ ਹੈ, ਵੀਡੀਓ ਬਣਾਉਣਾ, ਵਲੋਗ ਬਣਾਉਣਾ ਚੰਗਾ ਨਹੀਂ ਲੱਗਦਾ ਹੋਣਾ, ਹੈ ਨਾ? ਲੋਕਾਂ ਨੂੰ ਆਦਤ ਹੁੰਦੀ ਹੈ ਕਿ ਜੇ ਕੋਈ ਮਿਹਨਤ ਕਰਦਾ ਹੋਵੇ ਨਾ ਤੇ ਲੋਕ ਪਸੰਦ ਨਹੀਂ ਕਰਦੇ। ਸਾਡਾ ਇਹ ਕੰਮ ਚੰਗਾ ਨਹੀਂ ਲੱਗਦਾ ਕਿ ਅਸੀਂ ਉਹਨਾਂ ਦੇ ਘਰੇ ਵਲੋਗ ਬਣਾਈਏ ਤੇ ਅਸੀਂ ਖਹਿੜਾ ਹੀ ਛੱਡ ਦਿੰਨੇ ਆ ਫਿਰ ਇਹੋ ਜਿਹੇ ਰਿਸ਼ਤੇਦਾਰਾਂ ਦਾ। ਮੇਰੇ ਸਰਦਾਰ ਜੀ ਨੇ ਤੇ ਬਾਹਲਾ ਹੀ ਗੁੱਸਾ ਕਰਨਾ, ਕਰਦੇ ਪਏ ਨਹੀਂ ਇਸ ਗੱਲ ਦਾ ਕਿ ਪ੍ਰੀਤ ਤੂੰ ਛੱਡ ਦੇ, ਕਿਸੇ ਦੇ ਘਰੇ ਜਾ ਕੇ ਵਲੋਗ ਨਾ ਹੀ ਬਣਾਇਆ ਕਰ, ਪਹਿਲੇ ਪੁੱਛ ਲਿਆ ਕਰ ਵੀ ਜੇ ਖੁਸ਼ੀ ਹੈ, ਚੰਗਾ ਲੱਗਦਾ ਤੇ ਅਸੀਂ ਵਲੋਗ ਬਣਾਈਏ ਤੁਹਾਡੇ ਘਰੇ, ਨਹੀਂ ਤੇ ਨਾ ਬਣਾਈਏ।
ਕਿ ਕਿਸੇ ਤੋਂ ਕੀ ਯਕੀਨ ਰੱਖੀਏ, ਕਿਸੇ ਤੋਂ ਕੀ ਉਮੀਦ ਰੱਖੀਏ, ਜੇ ਸਾਡੇ ਆਪਦੇ ਹੀ ਇੱਦਾਂ ਦੇ ਹੋਣ, ਹੈਨਾ? ਲੋ ਵੀ ਮੇਰੇ ਤੇ ਸਰਦਾਰ ਜੀ ਵੀ ਆ ਗਏ ਨੇ ਸਿਲੰਡਰ ਲੈ ਕੇ।
ਨਹੀਂ ਮਿਲਿਆ ਯਾਰ, ਅਸੀਂ ਤਾਂ ਤਿੰਨਾਂ ਥਾਵਾਂ ਤੋਂ ਗਾਂਹ ਆਏ।
ਹਾਂ, ਸਿਲੰਡਰ ਨਹੀਂ ਮਿਲਿਆ ਸਾਨੂੰ ਤਿੰਨ ਥਾਵਾਂ ਤੇ।
ਤੇ ਹੋਰ ਹਾਂ ਵੀ ਗਏ, ਲੱਖੋ ਕੇ ਗਏ, ਕਈਆਂ ਗਏ,
ਹਾਏ, ਸਾਰੇ ਪਾਸੇ ਸਿਲੰਡਰ ਖਤਮ ਹੋ ਗਏ।
ਖਤਮ ਹੋਏ ਪਏ ਨੇ।
ਲੈ ਲਓ, ਹੁਣ ਕੀ ਕਰੀਏ ਅਸੀਂ?
ਆ ਕੰਮ ਕਿੱਥੇ ਸਾਰੀ
ਤੇ ਬੁੱਕ ਕਰਵਾਇਆ ਸੀ ਆਪਾਂ?
ਨਹੀਂ, ਉਹ ਬੁੱਕ ਤਾਂ ਕਰਵਾਇਆ ਤਾਂ ਸਵੇਰੇ ਵੇਖਾਂਗੇ ਫਿਰ ਉੱਥੇ।
ਤੇ ਬੁੱਕ ਕਰਵਾਇਆ ਨਾ, ਤੇ ਆਪਣੇ ਪਿੰਡ 'ਚ ਪੁੱਛ ਲਓ।
ਉਹ ਮੇਰੇ ਕੋਲ ਨਾ ਇਹਦੇ ਘੱਟ ਨਿਕਲਦਾ ਸਿਲੰਡਰ ਹੀ ਹੈ।
ਚਲੋ ਭਾਈ, ਆਪਾਂ ਤੇ ਖਾ ਲਈ ਅੱਜ ਰੋਟੀ ਸਬਜ਼ੀ, ਘੁੱਟ ਘੁੱਟ ਦੁੱਧ ਪੀ ਕੇ ਸੌ ਜਾਂਗੇ।
ਤੇ ਫੋਨ ਨਹੀਂ ਮੇਰਾ, ਮੇਰੇ ਵਾਲਾ ਫੋਨ
ਪੰਜੀਰੀ ਤੇ ਗਾਜਰ ਦਾ ਹਲਵਾ ਖਾਵਾਂਗੇ।
ਹੈ।
ਹੈਂ, ਹੁਣ ਬੱਚੇ ਮੰਗ ਰਹੇ ਨੇ ਮੋਮੋਜ਼। ਹੈਂ ਵੀਰੂ, ਤੂੰ ਵੀ ਖਾਣੇ ਆ? ਤੁਸੀਂ ਮੈਡਮ ਜੀ ਕੀ ਖਾਣਾ? ਤੁਸੀਂ ਤੇ ਤਿਆਰ ਹੀ ਰਹਿੰਦੇ ਹੋ। ਮੈਮ ਕੀ ਲੈਣਾ ਹੈ? ਇਹਦੇ ਵਿੱਚ ਕੀ ਹੈ? ਅਰੇ ਇਹਦੇ ਵਿੱਚ ਤੇ ਖਜੂਰਾਂ ਏ ਪਗਲਿਓ। ਆ ਖਾਣੀ ਹੈ? ਨਹੀਂ ਨਾ, ਫਿਰ ਇਹਨੂੰ ਬੰਦ ਕਰ ਦੋ, ਬੰਦ ਕਰ ਦੇ ਯਾਰ। ਵੀਰੂ ਪੁੱਤ ਪਲੀਜ਼ ਕਲਰ ਸੰਭਾਲ ਲਓ, ਸੰਭਾਲ ਲਓ, ਸੰਭਾਲ ਲਓ। ਅੱਜ ਮੈਂ ਇਹਨਾਂ ਨੂੰ ਆ ਡੱਬੀਆਂ ਲਿਆ ਕੇ ਦਿੱਤੀਆਂ ਕਲਰਸ ਦੇ ਬਾਕਸ, ਇੱਕ ਇੱਕ ਡਰਾਇੰਗ ਲਿਆ ਕੇ ਦਿੱਤੀ। ਤੇ ਰਹਿਮ ਦੀ ਡਰਾਇੰਗ ਵੇਖੋ ਕਿੱਡੀ ਸੋਹਣੀ। ਓਏ ਹੋਏ ਓਏ ਹੋਏ, ਰਹਿਮ ਬੰਦ ਕਰ ਲਓ ਬਾਕਸ ਆਪਦਾ। ਤੇ ਇੱਕ ਵੀਰ ਨੂੰ ਲਿਆ ਕੇ ਦਿੱਤੀ ਡਰਾਇੰਗ ਸਕੈਚ ਬੁੱਕ। ਠੀਕ ਹੈ, ਬੰਦ ਕਰ ਲਓ ਬਾਈ।
ਆ ਕੀ ਕਰੀ ਜਾਂਦੇ ਖਜੂਰਾਂ ਦਾ?
ਖਜੂਰ ਮੈਂ ਖਾਣ ਲੱਗੀ ਸੀ, ਉਦੋਂ ਤੀਕਰ ਬੱਚੇ ਵੀ ਆ ਗਏ ਤੇ ਤੁਸੀਂ ਵੀ ਆ ਗਏ।
ਯਾਰ ਮੈਂ ਲਾਵਾਂ ਹੁਣ, ਬਸ ਪਈ ਹੈ ਫਿਰ।
ਹੁਣ ਬੱਚਿਆਂ ਨੂੰ ਕੀ ਦਈਏ?
ਲੈ, ਕੀ ਲੈਣਾ ਹੁਣ? ਕਿਹੜੇ ਖਾਣੇ ਜੀ?
ਮੋਮੋਜ਼। ਬਈ ਲਾਈਟ ਵੀ ਨਹੀਂ ਹੈਗੀ ਤੇ ਸਿਲੰਡਰ ਵੀ ਨਹੀਂ ਹੈਗਾ। ਹੁਣ ਅਸੀਂ ਸਬਜ਼ੀ ਰੋਟੀ ਤੋਂ ਅੱਜ ਬੈਠੇ ਆ, ਨਾ ਸਿਲੰਡਰ ਮਿਲਿਆ ਤੇ ਨਾ ਲਾਈਟ ਹੈਗੀ ਆ।
ਨਾ ਨਾ, ਠੰਡ 'ਚ ਨਹੀਂ ਜਾਣਾਗਾ, ਫਿਰ ਤੁਸੀਂ ਚਲੇ ਜਾਓ।
ਹਾਏ ਨੀ ਮੈਂ ਸਦਕੇ ਜਾਵਾਂ, ਬਾਹਰ ਤੇ ਬਰਫ਼ ਬਣੀ ਪਈ, ਬਰਫ਼।
ਨਾ ਪੁੱਤ, ਬਿਮਾਰ ਹੋਣਾ ਮੈਂ। ਪੁੱਤ, ਠੰਡ ਬੜੀ ਬਾਹਰ, ਰਹਿਣ ਦੋ ਫਿਰ। ਨਹੀਂ ਜਾਂਦਾ ਮੈਂ ਯਾਰ, ਰਹਿਣ ਦੇ, ਰਹਿਣ ਦੇ।
ਰਹਿਣ ਦੋ, ਅਸੀਂ ਖਾਣੇ ਕੁਛ ਨਹੀਂ ਖਾਣਾ।
ਫਿਰ ਮੈਂ ਜਾਣਾ, ਚੁੱਪ ਕਰ ਜਾ, ਫਿਰ ਲੈ ਕੇ ਆਉਣਾ, ਚੁੱਪ ਕਰ ਜਾ। ਪੁੱਤ, ਠੰਡ ਬੜੀ ਹੈ ਮੇਰਾ ਪੁੱਤ ਬਾਹਰ, ਠੰਡ ਬੜੀ ਹੈ।
ਤੁਸੀਂ ਲੋਹੇ ਕਿਵੇਂ ਦਿੱਤੀ?
ਲਿਆ ਦੇਣਾ, ਲਿਆ ਦੇਣਾ।
ਯਾਰ ਤੁਸੀਂ ਇਕੱਲੇ ਜਾਓਗੇ ਇਸ ਵੇਲੇ?
ਨਹੀਂ, ਬਾਹਰੋਂ ਕਿਵੇਂ ਨਾ ਕੁੜੀ ਕਿਵੇਂ
ਜੇ ਪਾਪਾ ਨੂੰ ਜਾ ਲੈਣ ਤੋਂ ਲਿਆ ਦਿੰਦੇ ਆ। ਤੇ ਤੁਸੀਂ ਤਾਂ ਸੋਹਣੇ ਪਾਪਾ, ਮੈਂ ਤੁਹਾਡੇ ਕੋਲ ਇੱਥੇ ਰਜਾਈ 'ਚ ਬਵਾਂ, ਪਾਪਾ ਲੈ ਕੇ ਆਉਂਦੇ ਆ।
ਯਾਰ, ਠੰਡ ਬੜੀ ਹੈ। ਮੈਂ ਲਾ ਕੇ ਦੇਣਾ ਪੁੱਤ ਫਿਰ।
ਨੀ ਮੇਰੀ ਗੁੜੀਆ ਰੋਂਦੀ ਨੀ ਸੋਹਣੀ ਜੀ।
ਉਧਰ ਆ, ਮੇਰੀ ਗੱਲ ਸੁਣ, ਤੇਰਾ ਮੈਂ ਗੱਲ ਸੁਣ, ਇੱਧਰ ਆ ਤੇ ਗੱਲ। ਕੱਚੇ ਕੀ ਖਾਣਾ ਹੈ?
ਹਾਂ,
ਹਾਂ,
ਕੀ ਮੋਮੋਜ਼ ਲੈਣ ਚੱਲੇ? ਹਾਏ ਹਾਏ, ਕਿਵੇਂ ਮੋਮੋਜ਼ ਪਿੱਛੇ ਕਮਲੇ ਹੋਏ ਹੈਂ? ਪਾਪਾ ਗਏ ਮੋਮੋਜ਼ ਲੈਣ ਗਏ, ਚੁੱਪ ਕਰ ਜਾ।
ਆਏ ਹਾਏ,
ਕੱਚੇ ਨਹੀਂ ਪੱਕੇ। ਪੱਕੇ ਪੱਕੇ ਕੱਚੇ ਨਹੀਂ ਤੇ ਪੱਕੇ ਆਏ, ਅਸੀਂ ਖਾਣੇ ਨੀ ਸਾਰੇ।
ਕਿੱਡੀ ਅੱਗ ਪਾਈ ਤੁਸੀਂ। ਚੁੱਪ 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 ਮੇਰਾ ਬੱਚਾ।
ਡੈਡੀ ਕੱਲਾ ਚਲ ਗਿਆ ਜੀ।
ਇਹ ਨਿੱਕੀ ਜਿਹੀ ਧੀ ਹੈ ਨਾ, ਇਹ ਡੈਡੀ ਤੋਂ ਬਿਨਾਂ ਨਹੀਂ ਰਹਿੰਦੀ ਹੁੰਦੀ, ਬੜਾ ਰੌਲਾ ਪਾਉਂਦੀ। ਲੈਣ ਗਏ ਪਾਪਾ, ਮੋਮੋਜ਼ ਲੈਣ ਗਏ ਨਾ ਪੁੱਤ, ਤੈਨੂੰ ਲੈ ਜਾਂਦੇ, ਲੇਕਿਨ ਹਨੇਰਾ ਹੈ ਨਾ, ਹਨੇਰਾ ਹੈ ਪੁੱਤ, ਤੂੰ ਕਿੱਥੇ ਚਲਾ ਜਾਏਗਾ ਪਾਪਾ ਦੇ ਨਾਲ? ਪਾਪਾ ਨੇ ਕਿਸੇ ਬਾਹਰ ਮੁੰਡੇ ਨੂੰ ਨਾਲ ਲੈ ਕੇ ਜਾਣਾ ਹੈ।
ਮੰਮੀ, ਪਾਪਾ ਮੈਨੂੰ ਵੀ ਲੈ ਲੈ।
ਹਾਂ, ਨਹੀਂ ਪੁੱਤ, ਹਨੇਰੇ 'ਚ ਨਹੀਂ ਲੈ ਕੇ ਜਾਂਦੇ ਪਾਪਾ। ਹੁਣ ਬੋਲੋ।
ਮੰਮੀ, ਮੰਮੀ, ਅਸੀਂ ਨਹੀਂ ਖਾਣੇ।
ਮੰਮੀ ਘਰੇ ਗਿਆ।
ਮੈਂ ਪਤਾ ਉਦੋਂ ਦੇ ਜਵਾਕਾਂ ਨਾਲ ਲੜੀ ਜਾਂਦੀ ਐ ਕਿ ਇੰਨੇ ਹਨੇਰੇ 'ਚ ਤੇਰੇ ਡੈਡੀ ਨੂੰ ਭੇਜਤਾ, ਇੰਨੀ ਵੀ ਕਿਹੜੀ ਐਮਰਜੈਂਸੀ ਬਣੀ ਹੋਈ ਸੀ ਮੋਮੋਜ਼ ਖਾਣ ਦੀ।
ਤੂੰ ਪਹਿਲਾਂ ਮਾਤਾ ਨੇ ਦੋ ਰੋਟੀਆਂ ਲਾ, ਉਹਨੂੰ ਖਵਾਈਏ ਪਹਿਲਾਂ, ਫਿਰ ਆਪਾਂ ਖਾਣੇ ਆ।
ਹਾਂ,
ਮੈਂ ਕੱਪੜੇ ਲਾ ਲਾਂ।
ਮੈਂ ਦਫਾ ਕਰੋ ਇਹੋ ਜਿਹੇ ਮੋਮੋਜ਼ ਨੂੰ। ਮੈਂ ਵੀਰ ਨੂੰ ਬੋਲਦੀ ਪਈ ਉਦੋਂ ਦੀ।
ਫਿਰ ਕੀ ਹੋ ਗਿਆ? ਤੂੰ ਬਣਾ ਛੇਤੀ ਕਰ, ਰੋਟੀਆਂ ਦੋ ਬਣਾ ਲਾ
ਹਨੇਰਾ ਪਤਾ ਕਿੰਨਾ ਹੋ ਗਿਆ ਈ। ਬਚ ਗਏ ਤੁਸੀਂ ਵਾਹਿਗੁਰੂ। ਮੈਨੂੰ ਤਾਂ ਚਾਅ ਚੜ ਗਿਆ ਸਰਦਾਰ ਜੀ ਦੇ,
ਚਾ ਚਾ।
ਮੈਨੂੰ ਤਾਂ ਚਾਅ ਹੀ ਚੜ ਗਿਆ, ਸਰਦਾਰ ਜੀ ਆ ਗਏ ਘਰੇ। ਹੈ ਨੇਮੂ, ਖੁਸ਼ ਹੋ ਗਏ ਨਾ ਆਪਾਂ? ਪਾਪਾ ਆ ਗਏ ਯਾਰ। ਬਾਹਰ ਧੁੰਦ ਇੰਨੀ ਹੈ, ਇੰਨੀ ਜ਼ਿਆਦਾ ਧੁੰਦ ਹੈ, ਘਰੇ ਨਹੀਂ ਪਤਾ ਲੱਗਦਾ। ਮੋਮੋਜ਼ ਖਾਣ ਦੀ ਅੱਗ ਲੱਗੀ ਹੋਈ ਸੀਗੀ।
ਮੰਮੀ, ਆ ਹਲਕਾ ਸੀ ਮੋਮੋਜ਼ ਨਹੀਂ ਲੈ ਕੇ ਆਇਆ ਕਹੂੰ ਆਇਆ ਲੈ ਕੇ ਆ।
ਲਿਆਏ ਆ, ਲਿਆਏ ਆ। ਚਲੋ ਮੈਂ ਲਿਆ ਕੇ ਦਿੰਨੀ ਤੁਹਾਨੂੰ। ਚਲੋ ਜੀ, ਜੀ ਆਪਾਂ ਖਾਣ ਲੱਗੇ ਜੀ ਮੋਮੋਜ਼।
ਬੇਟੀ। ਆ ਕੀ ਹੈ ਮੰਮੀ?
ਚਲੋ ਖਾਈਏ। ਹਾਂ, ਅੱਛਾ ਤੂੰ ਰਹਿ ਗਈ ਹੈ,
ਮੰਮੀ ਨੇ ਮੂੰਹ ਸੁਕਾ ਕੇ ਬੈਠੀ
ਆ ਲੈ।
ਏਕਮ ਦੀ ਪਲੇਟ ਰਹਿ ਗਈ ਹੈ। ਵੀਰ ਰਹਿਮ ਸਭ ਨੇ ਰੱਖ ਲਈ ਆਪਦੀ ਆਪਦੀ। ਚਲੋ ਜੀ ਸਟਾਰਟ ਕਰੀਏ।
ਮੈਂ ਤੇਰਾ ਹੋਣਾ।
ਅੱਜ ਸਿਲੰਡਰ ਖੁਸ਼ ਖਤਮ ਹੋਣ ਦੀ ਖੁਸ਼ੀ 'ਚ ਅਸੀਂ ਮੋਮੋਜ਼ ਤੇ ਫਰੈਂਡ ਕੀ ਖਾ ਰਹੇ ਹੋਰ ਆਪਾਂ?
ਯਮੀ ਯਮੀ।
ਸਪਰਿੰਗ ਰੋਲ ਤੇ ਮੋਮੋਜ਼ ਖਾਣ ਲੱਗੇ ਆ। ਮੇਰੀ ਨਿੱਕੀ ਜਿਹੀ ਧੀ ਖਾਂਦੀ ਪਈ।
ਸਪਰਿੰਗ ਰੋਲ ਤੇ ਮੋਮੋਸ।
ਜੇ ਡੈਡੀ ਹੋਰ ਲੇਟ ਹੋ ਜਾਂਦੇ ਨਾ, ਮੈਨੂੰ ਗੁੱਸਾ ਬੜਾ ਚੜਨਾ ਸੀ ਤੁਹਾਡੇ ਸਾਰਿਆਂ ਤੇ। ਚਲੋ ਜੀ ਅਸੀਂ ਤੇ ਖਾਣ ਲੱਗੇ ਆ ਮੋਮੋਜ਼ ਤੇ ਕੀ ਹੁੰਦੇ ਆ ਯਾਰ, ਸਪਰਿੰਗ ਰੋਲ, ਮੈਂ ਤਾਂ ਭੁੱਲ ਹੀ ਜਾਂਦੀ ਬਾਰ-ਬਾਰ।
ਯਾ।
ਤੇ ਇਸੇ ਨਾਲ ਜੀ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਇਹ ਕੰਮ ਖਾ ਰਹੀ ਹੈ ਕਿ ਸਨੈਪਚੈਟ ਪਾ ਰਹੀ ਹੈ?
ਆਈ।
ਹੇ ਭਗਵਾਨ, ਤੁਹਾਡਾ ਕੀ ਕਰਾਂ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਭੁੱਲਣਾ ਨਾ। ਤੇ ਵੀਡੀਓ ਪਸੰਦ ਆਏ ਤੇ ਪਲੀਜ਼ ਪਲੀਜ਼ ਇੱਕ ਸੋਹਣਾ ਸੋਹਣਾ ਜਿਹਾ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਐਂਡ ਬਾਏ Bye.
And bye bye.